ਇਹ ਸਰਦਾਰ ਲਾਲ ਸਿੰਘ ਤੋਂ ਪਿਛਲੇ 70 ਸਾਲਾਂ ਦੇ ਵਿੱਚ ਕਦੇ ਨਹੀਂ ਰੱਖਿਆ ਗਿਆ ਔਰ ਇਹ ਸਿਰਫ ਰਾਜਨੀਤੀ ਕਰੀ ਗਈ ਲੋਕਲ ਹੋਣ ਦੇ ਬਾਵਜੂਦ। 2-2.5 ਸਾਲ ਹੋਏ ਨੇ ਹਜੇ ਐਮਐਲਏ ਬਣੇ ਨੂੰ, ਨਾਲ ਦੀ ਨਾਲ ਸਨੌਰ ਦੀ
ਸਰਦਾਰ ਹਰਮੀਤ ਸਿੰਘ ਜੀ ਪਠਾਣਮਾਜਰਾ ਪਹੁੰਚ ਚੁੱਕੇ ਹਨ, ਉਹਨਾਂ ਦਾ ਸਵਾਗਤ ਕਰਦੇ ਹੋਏ ਹਰਮੀਤ ਸਿੰਘ ਪਠਾਣਮਾਜਰਾ, ਹਰਮੀਤ
ਜਿੰਦਾਬਾਦ, ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਜਿੰਦਾਬਾਦ, ਕੇਜਰੀਵਾਲ।
ਖੜ ਜਾਓ, ਖੜ ਜਾਓ। ਤੁਸੀਂ ਅੱਗੇ ਆ ਜਾਓ ਭਾਈ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਰਦਾਰ ਹਰਮੀਤ ਸਿੰਘ ਪਠਾਣਮਾਜਰਾ, ਸਰਦਾਰ ਹਰਮੀਤ ਸਿੰਘ ਪਠਾਣਮਾਜਰਾ, ਸਰਦਾਰ ਹਰਮੀਤ ਸਿੰਘ ਪਠਾਣਮਾਜਰਾ, ਸਰਦਾਰ ਜਸਨਪ੍ਰੀਤ ਸਿੰਘ ਜੀ,
ਜਿੰਦਾਬਾਦ, ਜਿੰਦਾਬਾਦ, ਪਠਾਣਮਾਜਰਾ ਜਿੰਦਾਬਾਦ।
ਹਰਜਸ਼ਨ ਪਠਾਣਮਾਜਰਾ।
ਭਗਵੰਤ ਮਾਨ ਜਿੰਦਾਬਾਦ।
ਓ ਯਾਰ, ਮਾੜਾ ਪਿੱਛੇ ਹੋ।
ਭਗਵੰਤ ਮਾਨ ਜਿੰਦਾਬਾਦ, ਜਿੰਦਾਬਾਦ।
ਬੋਲੇ ਸੋ ਨਿਹਾਲ।
ਖਾਲਸਾ ਜੀ, ਖੜ ਜਾਓ।
ਜਿੰਦਾਬਾਦ, ਜਿੰਦਾਬਾਦ।
ਥੋੜਾ ਪਿੱਛੇ ਹੋ। ਖਾਲਸਾ ਜੀ, ਇੱਧਰ ਦੇਖੋ ਯਾਰ, ਇੱਧਰ ਦੇਖੋ ਭਾਜੀ, ਇੱਧਰ ਦੇਖੋ, ਕਿਆ ਕਰ ਰਹੇ ਓ ਯਾਰ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਵੀ ਜਿਹੜੇ ਤੁਹਾਡੇ ਜਿੰਨੇ ਵੀ ਕੰਮ ਆ, ਉਹ ਆਲਮੋਸਟ ਇੱਕ ਬਾਈ ਇੱਕ ਦੇ ਨਾਲ ਆਪਾਂ ਕੱਲ੍ਹ ਵੀ ਜਿਵੇਂ ਸ਼ੁਰੂ ਕੀਤੇ ਸੀ, ਮੁਕੰਮਲ ਹੋਣ ਜਾ ਰਹੇ ਆ। ਇਹ ਤੋਂ ਬਾਅਦ ਜਿਹੜਾ ਸਾਫ਼ ਪਾਣੀ ਦਾ ਟਰੀਟਮੈਂਟ ਪਲਾਂਟ ਲੱਗਣਾ ਆ, ਉਹਦੀ ਵੀ ਬਹੁਤ ਜਲਦੀ, ਕੱਲ੍ਹ ਦੀ ਮੀਟਿੰਗ ਹੈ ਡੀਸੀ ਸਾਹਿਬ ਨਾਲ, ਤੇ ਜ਼ਮੀਨ ਉਹਨਾਂ ਨੂੰ ਪਸੰਦ ਆ ਗਈ, ਉਹ ਦੇ ਕੇ ਤੇ ਉਹ ਵੀ ਬਹੁਤ ਜਲਦੀ ਆਪਣਾ ਜਿਹੜਾ ਪ੍ਰੋਜੈਕਟ ਉਹ ਵੀ ਸ਼ੁਰੂ ਹੋ ਜਾਣਾ। ਇਹ ਤੋਂ ਬਾਅਦ ਇੱਕ ਕੰਮ ਰਹਿ ਗਿਆ ਸੀਵਰੇਜ ਦਾ, ਤੇ ਉਹ ਵੀ ਮਹਾਰਾਜ ਰੱਖੇ ਸੁੱਖ, ਐਸ ਸਾਲ ਦੇ ਐਂਡ ਤੱਕ, ਦਸੰਬਰ ਦੇ ਵਿੱਚ, ਇਸੇ ਮਹੀਨੇ ਦੇ ਜਾਂ ਅਗਲੇ ਚੜ੍ਹਦੇ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਉਹ ਵੀ ਲਾ ਕੇ ਦੇਣਾ। ਤੇ ਆਲਮੋਸਟ ਸਾਰੇ ਕੰਮ, ਉਹ ਤੋਂ ਬਾਅਦ ਡਾਨੇ ਵਾਲੇ ਕੰਮ ਹੀ ਆ ਸਨੌਰ ਦਾ, ਕੈਮਰੇ ਬਹੁਤ ਜਲਦੀ ਇੱਥੇ ਆਪਾਂ ਲਵਾਉਣੇ ਸ਼ੁਰੂ ਕਰ ਦੇਣੇ ਆ, ਲਾਈਟਾਂ ਲੱਗ ਜਾਣਗੀਆਂ ਸਾਰੀਆਂ। ਜਿੰਨੇ ਵੀ ਕੰਮ ਆ ਉਹ ਬਹੁਤ ਜਲਦੀ ਆਪਾਂ ਜਿਹੜੇ ਉਹ ਮੁਕੰਮਲ ਕਰ ਦੇਣੇ ਆ। ਮੈਂ ਤੁਹਾਨੂੰ ਵਧਾਈਆਂ ਦਿੰਦਾ ਸਾਰਿਆਂ ਨੂੰ, ਤੁਹਾਡਾ ਸਾਥ ਮਿਲੇ, ਸਾਥ ਰਿਹਾ ਤੇ ਸਾਰਾ ਕੁਝ ਆਪਾਂ ਬਹੁਤ ਵਧੀਆ। ਸਨੌਰ ਦਾ ਗੇਟ ਬਣਨ ਲੱਗੇ ਆ ਚਾਰ, ਇਹਦੇ ਜਿਹੜੀ ਆਉਣ welcome gate ਜਿਹੜਾ ਸਨੌਰ ਦਾ, ਚਾਰੇ ਇਹਦੀਆਂ ਸੜਕਾਂ ਦੇ ਉੱਤੇ ਬਣਨਗੇ, ਤਾਂ ਕਿ ਜਦੋਂ ਵੀ ਕੋਈ ਸਨੌਰ ਚ ਆਊਗਾ, ਉਹਨੂੰ ਵਧੀਆ ਲੱਗੂਗਾ।
ਤੁਹਾਡਾ ਸਾਰਿਆਂ ਦਾ ਧੰਨਵਾਦ। ਮਾਫੀ ਮੰਗਦਾ ਵੀ ਥੋੜ੍ਹਾ ਜਿਹਾ ਲੇਟ ਹੋ ਗਿਆ। ਤੇ 19 ਕਰੋੜ 19 ਲੱਖ ਦਾ ਆਪਾਂ ਪਾਣੀ ਦੇ ਪਾਈਪਾਂ ਪਵਾਈਆਂ ਸੀ, ਉਹ ਨਾਲ ਸ਼ੁਰੂ ਕੀਤਾ ਕੰਮ ਤੇ ਤਕਰੀਬਨ 47 ਕਿਲੋਮੀਟਰ 24 ਪੁਆਇੰਟ ਉਹਦੇ 'ਚ ਜਿਹੜਾ ਉਹ ਪੈਪ ਪੈਣੇ ਨੇ ਤੇ 1716 ਘਰਾਂ ਨੂੰ ਉਹਦਾ ਜਿਹੜਾ ਪਾਣੀ ਉਹ ਮਿਲਣਾ ਆ, ਕਨੈਕਸ਼ਨ ਮਿਲਣਗੇ ਤੇ ਬਹੁਤ ਜਲਦੀ 15 ਮਹੀਨਿਆਂ ਦੇ ਵਿੱਚ ਉਹ ਕੰਪਲੀਟ ਹੋਣਾ।
ਜਿਹੜੇ ਗੇਟ ਬਣਾ ਰਹੇ ਇਸਕਾ ਕਿੰਨਾ ਪ੍ਰੋਜੈਕਟ ਹੈ ਜੀ ਆਪਣਾ?
22 ਲੱਖ ਰੁਪਈਆ, 4 ਗੇਟ ਬਣਨੇ ਉਹਦੇ ਵਿੱਚ।
ਔਰ ਫਿਰ ਨਹੀਂ ਕਿੰਨਾ ਪ੍ਰੋਜੈਕਟ ਹੈ ਜੀ?
ਇਹਦਾ 78 ਕਰੋੜ ਰੁਪਈਆ, 78 ਲੱਖ ਰੁਪਈਆ।
ਸਰ, ਟਾਈਮ ਕੀ ਹੈ, ਕਦ ਤੱਕ ਪੂਰਾ ਹੋ ਜਾਏਗਾ? ਕਦੋਂ ਤੱਕ ਪੂਰਾ ਹੋ ਜਾਏਗਾ ਇਹ?
ਇਹਦੇ ਬਾਅਦ ਸ਼ੁਰੂ ਅੱਜ ਤੋਂ ਸ਼ੁਰੂ ਆ, ਲੇਬਰ ਆ ਗਈ ਆ, ਅੱਜ ਤੋਂ ਸ਼ੁਰੂ ਆ, ਬਣਨਾ ਸ਼ੁਰੂ ਹੋ ਗਿਆ ਆ।
ਹੋ ਗਿਆ ਹੋ ਗਿਆ ਸ਼ੁਰੂ ਜੀ।
ਜਿੱਥੇ ਟਾਇਲ ਲੱਗੀ ਉੱਥੇ ਦੁਬਾਰਾ ਟਾਇਲ ਲੱਗੂਗੀ। ਇਹ 18 ਫੁੱਟੀ ਸੜਕ ਬਣ ਰਹੀ ਆ ਤੇ ਇਹਨੂੰ ਬਹੁਤ ਜਲਦੀ ਜਿਹੜਾ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਕੰਪਲੀਟ ਹੋ ਜਾਊਗਾ।
ਸਰ ਵੀ ਚਾਰ ਗੇਟਾਂ 'ਚ ਗੱਲ ਕਰੀਏ, ਚਾਰ ਗੇਟ ਕਦ ਤੱਕ ਬਣ ਕੇ ਪ੍ਰੋਪਰ ਹੈ?
ਬਸ ਕੰਮ ਸ਼ੁਰੂ ਹੋ ਗਏ ਵੀਰ, ਇਹਨਾਂ ਦੇ ਟੈਂਡਰ ਲੱਗ ਗਏ ਆ। ਇਹ ਤੋਂ ਬਾਅਦ 22 21 ਲੱਖ ਰੁਪਈਆ 22 ਹੀ ਸਮਝ ਲਓ ਵੀ ਸਟੇਡੀਅਮ ਦਾ ਲੱਗਣਾ, ਉਹਦੇ 'ਚ ਲਾਈਟਾਂ ਲੱਗਣੀਆਂ ਤੇ ਦੂਸਰਾ ਟਰੈਕ ਬਣਨਾ ਆ। ਤੇ ਇਸ ਤਰ੍ਹਾਂ ਹੀ ਦੋ ਕਮੇਟੀਆਂ ਦੂਸਰੀਆਂ ਪਾਰਕਾਂ ਨੂੰ, ਸੈਨਿਕ ਪਾਰਕ ਤੇ ਦੂਸਰੀ ਆਪਣੀ ਲక్ష్ਮਣ ਦਾਸ ਪਾਰਕ, ਉਹਨਾਂ ਨੂੰ ਇੱਕ ਨੂੰ 5 ਕਰੋੜ 5,80,000, ਇੱਕ ਨੂੰ 5,30,000 ਰੁਪਈਆ ਜਿਹੜਾ ਉਹ ਡਿਵਾਈਡ ਕੀਤਾ। 4.5 ਲੱਖ ਨਾ 8.5 ਲੱਖ ਰੁਪਈਆ ਬੈਂਚਾਂ ਵਾਸਤੇ ਆ ਵੀ ਜਿਹੜੇ ਜਿੰਨੀਆਂ ਵੀ ਜਿਸ ਤਰ੍ਹਾਂ 15 ਵਾਰਡਾਂ ਆ ਉਹਨਾਂ ਨੂੰ ਹਿੱਸੇ ਵਾਈਜ਼ ਜਿਹੜੇ ਬੈਂਚ ਆ ਉਹ ਦਿੱਤੇ ਜਾਣਗੇ, ਸਾਂਝੀ ਜਗ੍ਹਾ 'ਤੇ ਰੱਖੇ ਜਾਣਗੇ। ਤੇ ਆਹ ਜਿਹੜਾ ਤੁਸੀਂ ਆ ਦੇਖਿਆ ਇੱਥੇ ਕਿੰਨਾ ਗੰਦ ਹੁੰਦਾ ਸੀ ਬੱਸ ਸਟੈਂਡ 'ਤੇ, ਇਹਦਾ ਵੀ ਗੰਦ ਬਿਲਕੁਲ ਨਿਕਲ ਗਿਆ। ਤੇ ਜਿਹੜੀਆਂ ਰੇਹੜੀਆਂ ਆ ਇਹ ਸਾਰੀਆਂ ਪਿਛਲੇ ਜਗ੍ਹਾ ਦੇ ਵਿੱਚ ਆਪਾਂ ਲਵਾ ਦੇਣੀਆਂ। ਜਿਹੜਾ ਗਰਾਊਂਡ ਇਹ ਤੁਹਾਨੂੰ ਬੱਸ ਸਟੈਂਡ ਅੱਜ ਤੋਂ ਖੁੱਲ੍ਹਾ ਖੁੱਲ੍ਹਾ ਜਿਹੜਾ ਮਹਿਸੂਸ ਹੋਊਗਾ।
ਸਰ, ਇੱਕ ਨਗਰ ਕੌਂਸਲ ਚੋਣਾਂ ਆ ਰਹੀਆਂ, ਲੈ ਕੇ ਕਿਵੇਂ ਤਿਆਰੀਆਂ ਚੱਲ ਰਹੀਆਂ ਸਰਕਾਰ ਵੱਲੋਂ?
ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਨੌਰ ਵਾਸੀਆਂ ਨੂੰ ਵੀ ਜੇ ਤੁਸੀਂ ਸਾਡਾ ਸਾਥ ਦਿੰਦੇ ਹੋ, ਅਸੀਂ ਹੋਰ ਵੀ ਵੱਧ ਕੇ ਤੁਹਾਡਾ ਜਿਹੜਾ ਕੰਮ ਉਹ ਕਰਾਂਗੇ। ਅੱਜ ਆਮ ਆਦਮੀ ਪਾਰਟੀ ਨੂੰ ਫਿਰ ਤੁਹਾਡੀ ਲੋੜ ਆ ਤੇ ਤੁਹਾਡਾ ਫਰਜ਼ ਬਣਦਾ ਵੀ ਸਾਡਾ ਸਾਥ ਦਿਓ। ਸਾਡੇ ਜਿੰਨੇ ਵੀ ਕੈਂਡੀਡੇਟ ਹੋਣਗੇ ਉਹਨਾਂ ਨੂੰ ਵੱਧ ਤੋਂ ਵੱਧ ਜਿਤਾਉਣ, ਜਿਤਾ ਕੇ ਜਿਹੜਾ ਸਰਕਾਰ ਤੋਂ ਅਸੀਂ ਹੋਰ ਵੀ ਵੱਧ ਚੜ੍ਹ ਕੇ ਪੈਸਾ ਲਿਆ ਕੇ ਤੇ ਸਨੌਰ ਨੂੰ ਵਧੀਆ ਬਣਾ ਸਕੀਏ।
ਧੰਨਵਾਦ ਜੀ।
ਸਰਦਾਰ ਹਰਮੀਤ ਸਿੰਘ ਪਠਾਣਮਾਜਰਾ ਨੇ ਸਨੌਰ ਦੀ ਫਿਰਨੀ ਦਾ ਨੀਂਹ ਪੱਥਰ ਰੱਖਿਆ। ਇਹ ਸਰਦਾਰ ਲਾਲ ਸਿੰਘ ਤੋਂ ਪਿਛਲੇ 70 ਸਾਲਾਂ ਦੇ ਵਿੱਚ ਕਦੇ ਨਹੀਂ ਰੱਖਿਆ ਗਿਆ। ਉਹ ਸਿਰਫ ਰਾਜਨੀਤੀ ਕਰੀ ਗਈ। ਲੋਕਲ ਹੋਣ ਦੇ ਬਾਵਜੂਦ ਆਪਣੇ ਹਲਕੇ ਦਾ ਜੰਮਪਲ ਸਰਦਾਰ ਹਰਮੀਤ ਸਿੰਘ ਪਠਾਣਮਾਜਰਾ ਨੇ 2-2.5 ਸਾਲ ਹੋਏ ਨੇ ਹਜੇ ਐਮਐਲਏ ਬਣੇ ਨੂੰ, ਨਾਲ ਦੀ ਨਾਲ ਸਨੌਰ ਦੀ ਨੀਂਹ ਪੱਥਰ ਫਿਰਨੀ ਦਾ ਰੱਖਿਆ ਗਿਆ ਔਰ ਹਲਕਾ ਸਨੌਰ ਬਹੁਤ ਜ਼ਿਆਦਾ ਬੁਲੰਦੀਆਂ ਵਿਕਾਸ ਦੀਆਂ ਛੂਹ ਰਿਹਾ। ਸਰਦਾਰ ਹਰਮੀਤ ਸਿੰਘ ਪਠਾਣਮਾਜਰਾ ਦਾ ਬਹੁਤ ਬਹੁਤ ਧੰਨਵਾਦ।
ਤਾਂ ਜਿੱਥੇ ਨੀਂਹ ਪੱਥਰਾਂ ਦੀ ਗੱਲ ਪਹਿਲਾਂ ਕਰਦੇ ਸੀ, ਉੱਥੇ ਨੀਂਹ ਪੱਥਰ ਨਹੀਂ ਰੱਖੇ ਜਾਣਗੇ। ਅੱਜ ਨੀਂਹ ਪੱਥਰਾਂ ਦੀ ਰਿਵਾਜ ਸ਼ੁਰੂ ਹੋ ਗਿਆ ਦੁਬਾਰਾ, ਫਿਰ ਉਹਨੂੰ ਕਿਵੇਂ ਦੇਖਦੇ ਹੋ ਕਿ ਸਰਕਾਰ ਵੱਲੋਂ ਦੁਬਾਰਾ ਫਿਰ ਨੀਂਹ ਪੱਥਰਾਂ ਦਾ ਰਿਵਾਜ ਸਟਾਰਟ ਕਰਤਾ?
ਨਹੀਂ ਨਹੀਂ ਨਹੀਂ, ਇਹ ਨੀਂਹ ਪੱਥਰ ਇਕੱਲੇ ਨਹੀਂ ਰਹਿਣਗੇ, ਇਹ ਵਿਕਾਸ ਦੀ ਹਨੇਰੀ ਆ ਜੂਗੀ।
ਮਤਲਬ ਨੀਂਹ ਪੱਥਰ ਰੱਖੇ ਜਾਣਗੇ।
ਨੀਂਹ ਪੱਥਰ ਰੱਖੇ ਜਾਣਗੇ, ਵਿਕਾਸ ਦੀ ਤਾਂ ਹਨੇਰੀ ਆ ਜੂਗੀ। ਵਿਕਾਸ ਤਾਂ ਹਲਕੇ ਸਨੌਰ ਦੇ ਵਿੱਚ ਸਭ ਤੋਂ ਪੰਜਾਬ ਦਾ ਪਹਿਲੇ ਨੰਬਰ 'ਤੇ ਹਲਕਾ ਹੋਊਗਾ ਸਰਦਾਰ ਹਰਮੀਤ ਸਿੰਘ ਪਠਾਣਮਾਜਰਾ ਦੀ ਅਗਵਾਈ ਦੇ ਹੇਠ।